ਜ਼ਿੰਦਗੀ 'ਚ ਆਏ ਕੁਛ ਹਾਲਾਤਾਂ ਨੇ ਇੰਨੀ ਕੁ ਅਕਲ ਦੇ ਦਿੱਤੀ ਕਿ ਨਾ ਤਾਂ ਹੁਣ ਕਿਸੇ ਨਾਲ ਗੱਲ ਕਰਨ ਨੂੰ ਦਿਲ ਕਰਦਾ, ਨਾ ਹੀ ਕਿਸੇ ਨਾਲ ਬਹਿਸ ਕਰਨ ਨੂੰ ਅਤੇ ਨਾ ਹੀ ਕਿਸੇ ਨੂੰ ਸਫਾਈਆਂ ਦੇਣ ਨੂੰ ਦਿਲ ਕਰਦਾ। ਜਦੋਂ ਆਪਾਂ ਕਿਸੇ ਨੂੰ ਕਿਸੇ ਕੰਮ ਲਈ ਅਕਲ ਦਿੰਦੇ ਹਾਂ ਤਾਂ ਉਹੀ ਇਨਸਾਨ ਆਪਾਂ ਨੂੰ ਬੇਵਕੂਫ ਸਮਝਦਾ ਹੈ। ਜਦੋਂ ਉਹੀ ਇਨਸਾਨ ਆਪਣੀ ਕੋਈ ਗੱਲ ਨਾ ਮੰਨੇ ਤਾਂ ਆਪਾਂ ਨੂੰ ਉਹੀ ਇਨਸਾਨ ਬੇਵਕੂਫ ਸਮਝਣ ਲੱਗ ਜਾਵੇ, ਤਾਂ ਫਿਰ ਉਸ ਇਨਸਾਨ ਨਾਲ ਗੱਲ ਕਰਨ ਨੂੰ, ਨਾ ਹੀ ਉਸ ਨਾਲ ਬਹਿਸ ਕਰਨ ਨੂੰ ਦਿਲ ਕਰਦਾ ਹੈ ਅਤੇ ਨਾ ਹੀ ਫਿਰ ਆਪਾਂ ਨੂੰ ਕੋਈ ਸਫਾਈ ਦੇਣ ਨੂੰ ਦਿਲ ਕਰਦਾ। ਜਦੋਂ ਆਪਾਂ ਕਿਸੇ ਨਾਲ ਬਹਿਸ ਕਰਦੇ ਹਾਂ ਤਾਂ ਆਪਣਾ ਹੀ ਨੁਕਸਾਨ ਹੁੰਦਾ ਹੈ ਅਤੇ ਆਪਣੇ ਹੀ ਦਿਲ ਨੂੰ ਠੇਸ ਪਹੁੰਚਦੀ ਹੈ। ਇਸ ਤਰ੍ਹਾਂ ਆਪਾਂ ਨੂੰ ਜ਼ਿੰਦਗੀ ਵਿੱਚ ਆਏ ਹਾਲਾਤਾਂ 'ਤੇ ਆਪਾਂ ਨੂੰ ਅਕਲ ਆ ਜਾਂਦੀ ਹੈ। ਜ਼ਿੰਦਗੀ ਵਿੱਚ ਭਾਵੇਂ ਕਿੰਨੇ ਵੀ ਔਖੇ ਮੋੜ ਆਉਣ, ਕਦੇ ਹਿੰਮਤ ਨਾ ਹਾਰਿਓ, ਕਿਉਂਕਿ ਤੁਹਾਡੀ ਹਿੰਮਤ ਹੀ ਤੁਹਾਨੂੰ ਹਰ ਔਖੀ ਘੜੀ ਵਿੱਚੋਂ ਬਾਹਰ ਕੱਢੇਗੀ। ਇਨਸਾਨ ਨੂੰ ਜ਼ਿੰਦਗੀ ਵਿੱਚ ਕਿੰਨੇ ਵੀ ਔਖੇ ਮੋੜ ਕਿਉਂ ਨਾ ਆਉਣ, ਸਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਉਸ ਨੂੰ ਆਪਦੀ ਹਿੰਮਤ ਮਜ਼ਬੂਤ ਬਣਾ ਕੇ ਰੱਖਣੀ ਚਾਹੀਦੀ ਹੈ। ਜਦੋਂ ਇਨਸਾਨ ਦੀ ਹਿੰਮਤ ਮਜ਼ਬੂਤ ਹੁੰਦੀ ਹੈ ਤਾਂ ਕੋਈ ਵੀ ਔਖੇ ਮੋੜ ਆਉਣ ਤਾਂ ਉਹ ਔਖੇ ਮੋੜ ਉਸ ਲਈ ਸੁਖਾਲੇ ਹੋ ਜਾਂਦੇ ਹਨ। ਜਦੋਂ ਅਸੀਂ ਆਪਦੀ ਜ਼ਿੰਦਗੀ ਵਿੱਚ ਹਿੰਮਤ ਹਾਰ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਫਿਰ ਭਾਵੇਂ ਸੌਖੇ ਮੋੜ ਆਉਣ ਤਾਂ ਫਿਰ ਸਾਨੂੰ ਵੀ ਉਹ ਬੜੇ ਔਖੇ ਮੋੜ ਲੱਗਣ ਲੱਗ ਜਾਂਦੇ ਹਨ। ਇਸ ਇਹ ਸਭ ਕੁਝ ਸਾਡੀ ਹਿੰਮਤ 'ਤੇ ਹੀ ਨਿਰਭਰ ਰਹਿੰਦਾ ਹੈ। ਇਸ ਲਈ ਸਾਨੂੰ ਜ਼ਿੰਦਗੀ ਵਿੱਚ ਹਿੰਮਤ ਬਣਾ ਕੇ ਰੱਖਣੀ ਚਾਹੀਦੀ ਹੈ। ਸਬਰ ਤੋਂ ਵੱਡੀ ਕੋਈ ਦੌਲਤ ਨਹੀਂ ਹੁੰਦੀ। ਪਰਮਾਤਮਾ ਨੇ ਜਿਸ ਨੂੰ ਸਬਰ ਬਖਸ਼ ਦਿੱਤਾ, ਉਸ ਨੇ ਨਾਲ ਦੁਨੀਆ ਭਾਵੇਂ ਨਿੱਤ ਧੋਖੇ ਕਰੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਦੁਨੀਆ ਵਿੱਚ ਜੋ ਆਦਮੀ ਸੱਚਾ ਅਤੇ ਇਮਾਨਦਾਰ ਹੁੰਦਾ ਹੈ ਅਤੇ ਉਹ ਇਨਸਾਨ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਰਹਿੰਦਾ ਹੈ, ਉਸ ਇਨਸਾਨ ਨੂੰ ਹੀ ਸਬਰ ਦੀ ਬਖਸ਼ ਪਰਮਾਤਮਾ ਵੱਲੋਂ ਮਿਲੀ ਹੁੰਦੀ ਹੈ। ਉਹ ਆਦਮੀ ਬਹੁਤ ਹੀ ਸਬਰ ਸੰਤੋਖ ਵਾਲਾ ਹੁੰਦਾ ਹੈ ਅਤੇ ਉਸ ਇਨਸਾਨ ਨੂੰ ਕੋਈ ਦੌਲਤ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਉਸ ਨੂੰ ਪਰਮਾਤਮਾ ਵੱਲੋਂ ਸਭ ਕੁਝ ਮਿਲਿਆ ਹੁੰਦਾ ਹੈ। ਸਬਰ ਹਰ ਇੱਕ ਇਨਸਾਨ ਨਹੀਂ ਕਰ ਸਕਦਾ। ਇਸ ਦੁਨੀਆ ਵਿੱਚ ਬਹੁਤ ਹੀ ਘੱਟ ਲੋਕ ਹੁੰਦੇ ਹਨ ਜੋ ਸਬਰ ਸੰਤੋਖ ਵਾਲੇ ਹੁੰਦੇ ਹਨ। ਜਿਸ ਇਨਸਾਨ ਕੋਲ ਸਬਰ ਹੁੰਦਾ ਹੈ, ਉਹ ਹੋਰ ਕਿਸੇ ਵੀ ਦੂਜੇ ਲੋਕਾਂ ਦੀ ਪਰਵਾਹ ਨਹੀਂ ਕਰਦਾ। ਹੋਰ ਕੋਈ ਕਿੰਨਾ ਵੀ ਉਸ ਇਨਸਾਨ ਨਾਲ ਕੋਈ ਧੋਖਾ ਕਰੀ ਜਾਵੇ ਤਾਂ ਵੀ ਉਸ ਇਨਸਾਨ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਸ ਇਨਸਾਨ ਨੂੰ ਪਰਮਾਤਮਾ 'ਤੇ ਭਰੋਸਾ ਹੁੰਦਾ ਹੈ ਅਤੇ ਉਹ ਇਨਸਾਨ ਪਰਮਾਤਮਾ ਦੇ ਭਰੋਸੇ ਅਨੁਸਾਰ ਹੀ ਆਪਣੀ ਜ਼ਿੰਦਗੀ ਵਿੱਚ ਅੱਗੇ ਚੱਲਦਾ ਰਹਿੰਦਾ ਹੈ ਤੇ ਪਰਮਾਤਮਾ ਦੀ ਮਿਹਰ ਉਸ ਇਨਸਾਨ 'ਤੇ ਬਣੀ ਰਹਿੰਦੀ ਹੈ। ਜਦੋਂ ਪਰਮਾਤਮਾ ਦੀ ਮਿਹਰ ਉਸ ਇਨਸਾਨ 'ਤੇ ਹੁੰਦੀ ਹੈ ਤਾਂ ਉਸ ਇਨਸਾਨ ਨਾਲ ਕੋਈ ਹੋਰ ਦੂਜੇ ਲੋਕ ਕਿੰਨਾ ਵੀ ਧੋਖਾ ਕਰੀ ਜਾਣ ਤਾਂ ਉਸ ਇਨਸਾਨ ਨੂੰ ਕੋਈ ਫਰਕ ਨਹੀਂ ਪੈਂਦਾ।